ਪੁਲਿਸ ਨੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੈ ਜੀ। ਇੱਥੇ SHO ਸਾਹਿਬ ਸਿਟੀ, ਮੈਂ ਤੇ ਨਾਲ ਹੋਰ ਫੋਰਸ ਤੈਨਾਤ ਆ ਤੇ ਸਾਰੇ ਅਮਨ ਅਮਾਨ ਨਾਲ ਆਪਣੇ ਆਪਣੇ ਕਾਗਜ਼ ਦਾਖਲ ਕਰਾਉਂਦੇ ਜੀ।
ਕੋਈ ਕਾਗਜ਼ ਅੱਜ ਖੋ ਕੇ ਫਾਈਲ ਖੋਹਣ ਦੀ ਕੋਈ ਘਟਨਾ ਵਾਪਰੀ ਹੈ ਜੀ?
ਨਹੀਂ, ਇਹੋ ਜਿਹੀ ਕੋਈ ਗੱਲ ਸਾਡੇ ਨੋਟਿਸ 'ਚ ਨਹੀਂ ਆਈ। ਜੇ ਕੋਈ ਕੰਪਲੇਂਟ ਆਊਗੀ ਤੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੋਈ ਬਾਹਰ ਦੇ ਬੰਦੇ ਆਉਂਦੀ ਐਂਟਰੀ ਹੈਗੀ ਅੰਦਰ ਜੀ ਇਹਦੇ?
ਹੁਣ ਇਹ ਤਹਿਸੀਲ ਹੈ, ਓਪਨ ਏਰੀਆ ਜੀ, ਉੱਥੇ ਤਾਂ ਹੁਣ ਕੋਈ ਤਹਿਸੀਲ ਜਾ ਸਕਦਾ, SDM office ਹੈ। ਇੱਥੇ ਲੋਕਾਂ ਨੇ ਆਪਣੇ ਕੰਮਾਂ ਲਈ ਵੀ ਆਉਣਾ, ਕਾਗਜ਼ ਦਾਖਲ ਕਰਾਉਣ ਵੀ ਆਉਣਾ।
ਜਦੋਂ ਕਾਗਜ਼ ਕੋਈ ਦਾਖਲ ਕਰਵਾਉਣ ਜਾਂਦਾ, ਵੀਜ਼ਾ ਦੀ ਤਲਾਸ਼ੀ ਲਈ ਜਾਂਦੀ, ਕੋਈ ਹਥਿਆਰ ਜਾਂ ਹੋਰ?
ਨਹੀਂ, ਸਿਰਫ ਜੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਜੀ, ਉਹਦੀ ਪਾਲਣਾ ਕੀਤੀ ਜਾਂਦੀ ਹੈ।
ਕਿੰਨੇ ਬੰਦੇ ਜਾ ਸਕਦੇ ਜੀ ਅੰਦਰ ਫਾਈਲ ਕਰਾਉਣ ਲਈ?
ਜਿਹਨੇ ਫਾਈਲ ਜਮ੍ਹਾਂ ਕਰਾਉਣੀ ਆ ਉਹ ਤੇ ਉਹਦੇ ਨਾਲ ਜਿਹੜਾ ਕਵਰਿੰਗ ਕੈਂਡੀਡੇਟ ਆ ਉਹ ਜਾਂਦੀ ਜੀ।
ਕਿੱਦਾਂ ਦੇ ਸਰ ਪ੍ਰਬੰਧ ਹੈਗੇ ਨੇ?
ਹਾਲ ਵੇਖਣ ਨੇ ਪੁਲਿਸ ਲਾਈ ਹੈ ਜੀ, ਸਖਤ ਸੁਰੱਖਿਆ ਪ੍ਰਬੰਧ ਕੀਤੇ ਆ, ਮੁਲਾਜ਼ਮ ਤੈਨਾਤ ਕੀਤੇ ਆ, ਸਾਰਿਆਂ ਨੂੰ ਪ੍ਰੋਪਰ ਜਿੰਨੀ ਵੀ ਸੁਰੱਖਿਆ ਪ੍ਰਦਾਨ ਕੀਤੀ ਕਰ ਰਹੇ ਆ ਜੀ।
ਪਰ ਜਿਹੜੇ ਬੰਦੇ ਦੇ ਕਾਗਜ਼ ਖੋਏ ਗਏ, ਉਹ ਬੰਦੇ ਦਾ ਕਹਿਣਾ ਵਾ ਪੁਲਿਸ ਸਾਹਮਣੇ ਖਲੋਤੀ ਪਈ, ਉਹਦੇ ਸਾਹਮਣੇ ਹੀ ਕਾਗਜ਼ ਖੋਹ ਕੇ ਲੈ ਗਏ।
ਸਾਡੇ ਮੈਂ ਤੁਹਾਨੂੰ ਦੱਸਿਆ ਵੀ ਨੋਟਿਸ ਜਿਹੀ ਕੋਈ ਗੱਲ ਨਹੀਂ ਆਈ, ਜੇ ਆਊਗੀ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਅਸੀਂ ਜੀ ਦੋ ਫਾਈਲਾਂ ਇੱਥੇ ਲੈ ਕੇ ਆਏ ਆ। ਹਰਜੀਤ ਕੌਰ ਦੀ ਫਾਈਲ ਅਸੀਂ ਇੱਥੇ ਅੰਦਰ ਦਰਜ ਕਰਾਉਣ ਵਾਸਤੇ ਲੈ ਕੇ ਜਾ ਰਹੇ ਆ। ਸਾਨੂੰ ਪੁਲਿਸ ਪ੍ਰਸ਼ਾਸਨ ਨੇ ਇੱਥੇ ਡੱਕ ਲਿਆ, ਆਂਹਦੇ ਤੁਸੀਂ 10 ਮਿੰਟ ਇੱਥੇ ਰੁਕੋ। ਨਾਲ ਇਹਨਾਂ ਨੇ ਇਸ਼ਾਰਾ ਕੀਤਾ ਉਹਨਾਂ ਨੂੰ ਵੀ ਤੁਸੀਂ ਆਣ ਕੇ ਖੋਲੋ। ਸਾਡਾ ਧਿਆਨ ਇੱਧਰ ਆ ਤੇ ਮਗਰੋਂ ਦੀ ਆਣ ਕੇ ਫਾਈਲ ਖੋਹ ਕੇ ਭੱਜ ਗਿਆ ਤੇ ਜਨਾਨੀ ਨੂੰ ਧੱਕਾ ਮਾਰ ਕੇ ਸੁੱਟ ਕੇ ਗਿਆ। ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਸਕਿਆ, ਇਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ। ਇਹ ਨਾਲ ਕੇ ਇੱਥੇ ਗੁੰਡਾ ਰਾਜ ਚੱਲ ਰਿਹਾ ਹੈ।
ਕਿਹੜੀ ਪਾਰਟੀ ਵੱਲੋਂ?
ਅਸੀਂ ਆਜ਼ਾਦ ਉਮੀਦਵਾਰ ਸਾਡੇ।
ਕਿੰਨੀ ਵਾਰਡ?
ਵਾਰਡ ਨੰਬਰ 15 ਤੋਂ ਮੁਰਾਦਪੁਰੇ।
ਤੁਹਾਡਾ ਹੁਣ ਤੁਹਾਡੀ ਕੀ ਮੰਗ?
ਲੇਡੀ ਰਿਜ਼ਰਵ ਵਾਰਡ ਆ।
ਪੁਲਿਸ ਨੇ ਮਦਦ ਕੀਤੀ ਇਹਦੇ ਵਿੱਚ ਉਹਨਾਂ ਨੇ?
ਬਿਲਕੁਲ ਜੀ, ਪੁਲਿਸ ਨੇ ਸਾਡੀ ਮਦਦ ਨਹੀਂ ਕੀਤੀ, ਉਹਨਾਂ ਦੀ ਮਦਦ ਕੀਤੀ। ਸਾਨੂੰ ਕਹਿੰਦੇ ਆਪਣੀਆਂ ਫਾਈਲਾਂ ਆਪ ਬਚਾ ਕੇ ਰੱਖੋ। ਫਿਰ ਪੁਲਿਸ ਪ੍ਰਸ਼ਾਸਨ ਕਾਹਦੇ ਵਾਸਤੇ ਆ?
ਸਕਦੇ ਫੜ ਵੀ ਸਕਦੇ।
ਪੁਲਿਸ ਪ੍ਰਸ਼ਾਸਨ ਕਾਹਦੇ ਲਈ ਆ ਜੇ ਅਸੀਂ ਆਪਣੀਆਂ ਫਾਈਲਾਂ ਬਚਾ ਕੇ ਰੱਖਣੀਆਂ? ਕੱਲ ਨੂੰ ਇਸ ਤਰ੍ਹਾਂ ਗੁੰਡਾਗਰਦੀ ਦੇ ਵਿੱਚ ਜਦੋਂ ਲੋਕ ਮਰਦੇ ਆ, ਕਹਿਣਗੇ ਤੁਸੀਂ ਆਪਣਾ ਬਚਾਅ ਆਪ ਕਰੋ, ਅਸੀਂ ਨਹੀਂ ਕਾਹੇ ਵਾਸਤੇ ਹੈਗੇ।
ਪੁਲਿਸ ਕਿੰਨੀ ਜ਼ਰੂਰੀ ਤੇ ਤੁਹਾਡੀ?
ਬਿਲਕੁਲ ਇੱਥੇ ਬੈਠੇ ਨੇ, ਇੱਥੇ ਖਲੋਤੇ ਅਸੀਂ, ਇੱਧਰ ਪੁਲਿਸ ਖਲੋਤੀ ਆ, ਆ ਇਸ ਤਰ੍ਹਾਂ ਖਲੋਤੇ, ਇੱਧਰ ਵੀ ਖਲੋਤੇ ਆ, ਇੱਧਰ ਦੀ ਲੈ ਕੇ ਗਏ, ਇਸ ਤਰ੍ਹਾਂ ਇੱਥੋਂ ਖੋ ਕੇ ਖਾ ਕੇ ਗਏ, ਇੱਥੋਂ ਫੜ ਨਹੀਂ ਸਕਦੇ। ਆਪ ਇਹਨਾਂ ਨੇ ਇਸ਼ਾਰਾ ਮਾਰਿਆ ਵੀ ਫਲ ਆ ਜਾਓ, ਇੱਧਰ ਆਓ, ਲੈ ਜਾਓ।
ਨਹੀਂ ਭਾਈ, ਚਲੋ ਯਾਰ।
ਇਹ ਪੁਲਿਸ ਦੀ ਗੁੰਡਾਗਰਦੀ ਹੋ ਰਹੀ ਇੱਥੇ ਸਾਰੀ।
ਕੁਛ ਨਹੀਂ ਹੋਈ। ਅਸੀਂ ਇੱਥੇ ਖਲੋਤੇ ਖੜੇ ਆ, ਖੜੇ ਆ, ਫਾਈਲ ਆਇਆ, ਬਜ਼ੁਰਗ ਬੰਦਾ ਏ, ਇੰਨੀ ਪੁਲਿਸ ਖੜੀ ਆ, ਕਿਸੇ ਨੇ ਕੁਝ ਵੀ ਨਹੀਂ ਕੀਤਾ।
ਖੋ ਕੇ ਲੈ ਕੇ ਗਏ।
ਪੁਲਿਸ ਹੱਥੋਂ ਖੋ ਕੇ ਫਾਈਲ ਲੈ ਕੇ ਗਿਆ ਵਾ ਹਰਜੀਤ ਕੌਰ ਦੇ ਗਲ ਪੈ ਕੇ ਉਹਨੂੰ ਦਵਾ ਦਵ ਖੋ ਕੇ ਲੈ ਗਿਆ। ਕਿਸੇ ਨੇ ਪੁਲਿਸ ਨੇ ਦੌੜ ਨਹੀਂ ਲਗਾਈ ਵੀ ਚਲੋ ਫੜ ਗਏ ਇਹਨੂੰ ਬੰਦੇ ਨੂੰ। ਫੜਨਾ ਚਾਹੀਦੀ।
ਪੁਲਿਸ ਨੇ ਦੌੜ ਕੀ ਲਾਉਣੀ ਆ ਇਹਨੇ?
ਪੁਲਿਸ ਨੂੰ ਚਾਹੀਦਾ, ਇਹਨਾਂ ਨੂੰ ਚਾਹੀਦਾ ਜੀ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਚਾਹੀਦੀ ਹੈ ਕਿ ਜੋ ਹੱਕ ਆ, ਹੱਕ ਸਾਡੀ ਫਾਈਲ ਚਾਹੀਦੀ ਸਾਨੂੰ।
ਕੁਛ ਨਹੀਂ, ਇਧਰੋਂ ਤੁਰੇ ਆਉਣ ਡਏ ਹਾਂ ਤੇ ਫੈਲ ਉਹਨਾਂ ਕੋਲ ਸੀ ਤੇ ਉਹ ਮੈਨੂੰ ਫੜਾਉਣ ਲੱਗੇ ਤਾਂ ਹੱਥੋਂ ਭਾਈ ਖੋਹ ਕੇ ਲੈ ਗਿਆ। ਹਾਂਜੀ, ਆ ਪੁਲਿਸ ਲਾਗੇ ਖਲੋਤੀ ਸੀ।
ਇਹਨਾਂ ਨੇ ਇਸ਼ਾਰਾ ਕੀਤਾ।
ਹੁਣ ਫੈਲ ਖੋਈ ਜਾਵੇ ਉਹਨਾਂ ਕੋਲੋਂ ਜਿੰਨਾ ਖੋਹ ਕੇ ਖੜੀ ਹੈ।
ਕਿੰਨੀ ਵਾਰਡ ਨੰਬਰ 'ਚ ਇਲੈਕਸ਼ਨ
15 ਚ।
ਹਾਂਜੀ, ਪੁਲਿਸ ਨਾਲ ਕੁਛ ਨਹੀਂ, ਪੁਲਿਸ ਤਾਂ ਉੱਥੇ ਖਲੋਤੀ ਰਹਿ ਗਈ, ਉਹਦਾ ਉਹਦਾ ਖੋ ਕੇ ਇੱਧਰ ਨੂੰ ਭੱਜ ਗਿਆ।
ਆਮ ਆਦਮੀ ਪਾਰਟੀ ਦੇ ਬੰਦੇ ਹੋਰ ਕੌਣ ਹੋ ਸਕਦੇ ਆ?
ਹੂੰ।
ਹੱਥ ਵਿੱਚ ਹੀ ਕਾਗਜ਼ਾਂ ਵਾਲਾ ਖੋਹ ਕੇ ਲੈ ਗਏ ਮੁੰਡੇ। ਅਮਰਜੀਤ ਕੌਰ, 19 ਚੋਂ, ਬੀਜੇਪੀ ਵੱਲੋਂ। ਹਾਂਜੀ, ਮੋਨਾ ਹੀ ਛੋਟਾ ਜਿਹਾ। ਹਾਂਜੀ, ਮੰਗ ਕੀ, ਸਾਨੂੰ ਇਨਸਾਫ ਚਾਹੀਦਾ। ਹੁਣ ਆਏ ਆ, ਕੋਈ ਨਹੀਂ, ਲੈ ਲੈਨੇ ਆ।